Shambhu border ਦੇ ਉੱਪਰ ਕਿਸ ਤਰ੍ਹਾਂ ਦੇ ਹਾਲਾਤ ਹੈ, ਪੂਰਾ border seal ਕਰ ਦਿੱਤਾ ਗਿਆ ਹੈ ਔਰ ਉੱਥੇ ਖਨੌਰੀ border ਨੂੰ ਵੀ seal ਕਰਨ ਦੀ ਗੱਲ ਕਹੀ ਜਾ ਰਹੀ ਹੈ। ਖਨੌਰੀ border ਦੇ ਉੱਪਰ ਵੀ ਇਸੇ ਤਰੀਕੇ ਦੇ ਇੰਤਜ਼ਾਮ ਹੈ ਔਰ ਹਰਿਆਣਾ ਦੇ ਵਿੱਚ ਸੱਤ ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਬੰਦ ਕਰ ਦਿੱਤਾ ਗਿਆ। ਤਾਂ ਤਸਵੀਰ ਦਿਖਾਉਂਦੇ ਆ, ਤਿੱਖੀਆਂ ਕਿੱਲਾਂ ਲਾ ਦਿੱਤੀਆਂ ਤਾਂ ਕਿ ਟਰੈਕਟਰ ਨਾ ਪਹੁੰਚ ਸਕਣ ਔਰ ਜੰਗੀ ਪੱਧਰ ਤੇ ਕੰਮ ਚੱਲ ਰਿਹਾ ਹੈ। ਪੁਲ ਦੇ ਦੋਵੇਂ ਪਾਸੇ ਬਲੌਕ ਕਰ ਦਿੱਤੇ ਆ ਔਰ ਬਕਾਇਦਾ ਤੌਰ ਤੇ ਮੋਟੇ-ਮੋਟੇ ਪੱਥਰ ਜਿਹੜੇ ਨੇ, ਆ ਮੋਟੇ-ਮੋਟੇ ਪੱਥਰ ਦੇਖੋ ਤੁਸੀਂ, ਇਸ ਤਰ੍ਹਾਂ ਦੇ ਲਗਾ ਦਿੱਤੇ ਗਏ ਆ ਤਾਂ ਕਿ ਟਰੈਕਟਰ ਕ੍ਰਾਸ ਨਾ ਕਰ ਸਕਣ ਇਹਨਾਂ ਨੂੰ। ਤਿਆਰੀ ਦੇਖ ਸਕਦੇ ਹੋ, ਕੰਟੀਲੀਆਂ ਤਾਰਾਂ ਆ ਰਹੀਆਂ ਨੇ ਸਾਹਮਣੇ, ਦੇਖੋਗੇ ਤੁਸੀਂ ਕੰਟੀਲੀਆਂ ਕੰਡਿਆਲੀਆਂ ਜਾਂ ਕੰਡਿਆਲੀਆਂ ਤਾਰਾਂ ਆ ਰਹੀਆਂ ਨੇ। ਇਹ ਤਾਰਾਂ ਲਗਾ ਲਗਾ ਕੇ ਪੂਰਾ ਬਲੌਕ ਕਰ ਦਿੱਤਾ ਜਾ ਰਿਹਾ ਰਸਤਾ ਪੂਰਾ ਦਾ ਪੂਰਾ, ਕਿਉਂਕਿ ਕੋਈ ਵੀ ਕਸਰ ਨਾ ਰਹੇ। ਅੱਗੇ ਤਿੱਖੀਆਂ ਕਿੱਲਾਂ ਲਾ ਦਿੱਤੀਆਂ ਗਈਆਂ, ਤਿੱਖੀਆਂ ਕਿੱਲਾਂ ਜਿਹੜੀਆਂ ਲਾਈਆਂ ਗਈਆਂ ਉਸ ਦੀ ਤਸਵੀਰ ਵੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਅਗਲੇ ਬੰਨੇ ਜਿਵੇਂ ਦਿੱਲੀ ਦੇ ਸਿੰਘੂ border ਤੇ ਕਿੱਲਾਂ ਲਾਈਆਂ ਸੀ, ਉਸੇ ਤਰੀਕੇ ਦੇ ਨਾਲ ਤਿੱਖੀਆਂ ਨੁਕੀਲੀਆਂ ਕਿੱਲਾਂ ਲਾ ਦਿੱਤੀਆਂ ਗਈਆਂ ਤਾਂ ਕਿ ਕਿਸਾਨਾਂ ਦੇ ਟਰੈਕਟਰ ਇਸ ਨੂੰ ਕ੍ਰਾਸ ਨਾ ਕਰ ਸਕਣ ਔਰ ਟਰੈਕਟਰ ਜਿਹੜੇ ਆ ਉਹ ਪੈਂਚਰ ਹੋ ਜਾਣ, ਜੋ ਵੀ ਸਾਧਨ ਹੋਣਗੇ ਉਹ ਪੈਂਚਰ ਹੋ ਜਾਣ। ਸੜਕ ਦੇ ਵਿਚਾਲੇ ਵੱਡੇ ਵੱਡੇ ਪੱਥਰ ਰੱਖ ਦਿੱਤੇ ਗਏ ਆ ਤਾਂ ਕਿ ਇਦਾਂ ਇਧਰੋਂ ਵੀ ਕੋਈ ਨਾ ਆ ਸਕੇ, ਕਿਉਂਕਿ ਇਸੇ border ਨੂੰ ਭੰਨਿਆ ਸੀ ਪਿਛਲੀ ਵਾਰ ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ, ਇਸੇ border ਨੂੰ ਰੋਕਾਂ ਤੋੜ ਕੇ ਕਿਸਾਨ ਦਿੱਲੀ ਪਹੁੰਚ ਗਏ ਸੀ। ਪਰ ਇਸ ਵਾਰ ਸਖਤ ਇੰਸਟਰਕਸ਼ਨਸ ਹੈ, ਕਿਉਂਕਿ ਪਿਛਲੀ ਵਾਰ ਹਰਿਆਣਾ ਸਰਕਾਰ ਦੀ ਬੜੀ ਕਿਰਕਰੀ ਹੋਈ ਸੀ ਕਿ ਆਖਰਕਾਰ ਹਰਿਆਣਾ ਦੇ ਵਿੱਚੋਂ ਲੰਘ ਕੇ ਕਿਸਾਨ ਆ ਕਿਉਂ ਗਏ। ਆ ਫਸਟ ਲੇਅਰ ਆ ਬੈਰੀਕੇਡ ਦੀ, ਇਹ ਮੇਰੇ ਤੋਂ ਤਕਰੀਬਨ ਤੁਸੀਂ ਦੇਖੋ ਛੇ ਫੁੱਟ ਦੇ ਕਰੀਬ ਹੋਊਗੀ। ਇਹ ਇਹ ਪਹਿਲੀ ਲੇਅਰ ਆ, ਇਸ ਤਰ੍ਹਾਂ ਦੀ ਇੰਨੀ ਮੋਟੀ ਲੇਅਰ ਆ ਔਰ ਇਸ ਨੂੰ ਹੈਡਰਾ ਕ੍ਰੇਨ ਵੀ ਜਦੋਂ ਚੁੱਕਦੀ ਹੈ ਤਾਂ ਜ਼ੋਰ ਆਉਂਦਾ ਉਸ ਨੂੰ ਚੁੱਕਣ ਲਈ। ਔਰ ਉਸ ਤੋਂ ਬਾਅਦ ਅਗਲੀ ਲੇਅਰ ਦਿਖਾਓ ਔਰ ਇਸੇ ਤਰੀਕੇ ਨਾਲ ਮੋਟੇ-ਮੋਟੇ ਪੱਥਰ ਪੱਥਰਾਂ ਦੀਆਂ ਛਲਾਂ ਲਾ ਦਿੱਤੀਆਂ ਗਈਆਂ ਤਾਂ ਕਿ ਕਿਸਾਨ ਰੋਕੇ ਜਾ ਸਕਣ। ਕਿਸਾਨ ਕੋਈ ਨਾ ਕੋਈ ਤਕੜੀ ਪਲੈਨਿੰਗ ਦੇ ਤਹਿਤ ਇਹ ਕੰਮ ਹੋ ਰਿਹਾ। haryana police ਦਾ, ਹਰਿਆਣਾ ਸਰਕਾਰ ਦਾ ਪੂਰਾ ਦਾ ਪੂਰਾ ਜ਼ੋਰ ਇਸ ਪਾਸੇ ਲੱਗ ਰਿਹਾ ਕਿ ਆਖਰਕਾਰ ਕਿਵੇਂ ਕਿਸਾਨਾਂ ਨੂੰ ਰੋਕਿਆ ਜਾਣਾ। ਹੈਡਰਾ ਕ੍ਰੇਨ ਦੇ ਨਾਲ ਹੀ ਵੱਡੇ ਵੱਡੇ ਪੱਥਰ ਜਿਹੜੇ ਆ ਉਹਨਾਂ ਨੂੰ ਰੱਖਿਆ ਜਾ ਰਿਹਾ ਉੱਪਰ ਅਗਲੇ ਬੰਨੇ। ਉਹ ਪਹਿਲਾ ਜਿਹੜਾ ਬੈਰੀਕੇਡ ਆ ਉਸ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਿੱਛੇ ਤਮਾਮ ਅਧਿਕਾਰੀ ਜਿਹੜੇ ਨੇ ਉਹ ਮੌਜੂਦ ਨੇ haryana police ਦੇ, ਹਰਿਆਣਾ ਸਰਕਾਰ ਦੇ। pro punjab tv ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਅਸੀਂ ਸ਼ੰਭੂ border ਤੇ ਮੌਜੂਦ ਹਾਂ ਇਸ ਇਸ ਵੇਲੇ, ਜਿੱਥੇ ਕਿ ਕਿਸਾਨਾਂ ਨੇ ਅੰਦੋਲਨ ਵਾਸਤੇ ਕਾਲ ਦਿੱਤੀ ਹੋਈ ਹੈ। ਤੇਰਾਂ ਤਰੀਕ ਨੂੰ ਕਿਸਾਨਾਂ ਨੇ ਪਹੁੰਚਣਾ ਹੈ ਔਰ ਸ਼ੰਭੂ border ਦੇ ਉੱਪਰ ਕਿਸ ਤਰ੍ਹਾਂ ਦੇ ਹਾਲਾਤ ਹੈ, ਪੂਰਾ border seal ਕਰ ਦਿੱਤਾ ਗਿਆ ਹੈ ਔਰ ਉੱਥੇ ਖਨੌਰੀ border ਨੂੰ ਵੀ seal ਕਰਨ ਦੀ ਗੱਲ ਕਹੀ ਜਾ ਰਹੀ ਹੈ। ਖਨੌਰੀ border ਦੇ ਉੱਪਰ ਵੀ ਇਸੇ ਤਰੀਕੇ ਦੇ ਇੰਤਜ਼ਾਮ ਹੈ ਔਰ ਹਰਿਆਣਾ ਦੇ ਵਿੱਚ ਸੱਤ ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਬੰਦ ਕਰ ਦਿੱਤਾ ਗਿਆ। ਤਾਂ ਤਸਵੀਰ ਦਿਖਾਉਂਦੇ ਆ, ਤਿੱਖੀਆਂ ਕਿੱਲਾਂ ਲਾ ਦਿੱਤੀਆਂ ਤਾਂ ਕਿ ਟਰੈਕਟਰ ਨਾ ਪਹੁੰਚ ਸਕਣ ਔਰ ਜੰਗੀ ਪੱਧਰ ਤੇ ਕੰਮ ਚੱਲ ਰਿਹਾ ਹੈ ਸ਼ੰਭੂ border ਦੇ ਉੱਪਰ। ਦੋਵੇਂ ਪਾਸੇ ਪੁਲ ਦੇ ਦੋਵੇਂ ਪਾਸੇ ਬਲੌਕ ਕਰ ਦਿੱਤੇ ਆ ਔਰ ਬਕਾਇਦਾ ਤੌਰ ਤੇ ਮੋਟੇ-ਮੋਟੇ ਪੱਥਰ ਜਿਹੜੇ ਨੇ, ਆ ਮੋਟੇ-ਮੋਟੇ ਪੱਥਰ ਦੇਖੋ ਤੁਸੀਂ, ਇਸ ਤਰ੍ਹਾਂ ਦੇ ਲਗਾ ਦਿੱਤੇ ਗਏ ਆ ਤਾਂ ਕਿ ਟਰੈਕਟਰ ਕ੍ਰਾਸ ਨਾ ਕਰ ਸਕਣ ਇਹਨਾਂ ਨੂੰ। ਔਰ ਉੱਥੇ ਹੀ ਇਸ ਤਰ੍ਹਾਂ ਦੀ ਜ਼ਬਰਦਸਤ ਤਿਆਰੀ ਕੀਤੀ ਜਾ ਰਹੀ ਹੈ, ਕਿਉਂਕਿ ਮੇਨ ਹਾਈਵੇ ਆ, ਦਿੱਲੀ ਨਾਲ ਕਨੈਕਟ ਕਰਨ ਵਾਲਾ ਇਹ ਹਾਈਵੇ ਆ, ਜਿਸ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇੱਥੋਂ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਆਏ ਦਿਨ ਰੋਜ਼ਾਨਾ ਸਾਧਨ ਕ੍ਰਾਸ ਕਰਦੇ ਆ। ਪਰ ਦੇਖੋ ਤੁਸੀਂ, ਅੱਗੇ ਤਿੱਖੀਆਂ ਕਿੱਲਾਂ ਲਾ ਦਿੱਤੀਆਂ ਗਈਆਂ। ਤਿੱਖੀਆਂ ਕਿੱਲਾਂ ਜਿਹੜੀਆਂ ਲਾਈਆਂ ਗਈਆਂ, ਉਸ ਦੀ ਤਸਵੀਰ ਵੀ ਅਸੀਂ ਤੁਹਾਨੂੰ ਦਿਖਾਉਂਦੇ ਆ ਕਿ ਅਗਲੇ ਬੰਨੇ ਜਿਵੇਂ ਦਿੱਲੀ ਦੇ ਸਿੰਘੂ border ਤੇ ਕਿੱਲਾਂ ਲਾਈਆਂ ਸੀ, ਉਸੇ ਤਰੀਕੇ ਦੇ ਨਾਲ ਤਿੱਖੀਆਂ ਨੁਕੀਲੀਆਂ ਕਿੱਲਾਂ ਲਾ ਦਿੱਤੀਆਂ ਗਈਆਂ ਤਾਂ ਕਿ ਕਿਸਾਨਾਂ ਦੇ ਟਰੈਕਟਰ ਇਸ ਨੂੰ ਕ੍ਰਾਸ ਨਾ ਕਰ ਸਕਣ ਔਰ ਟਰੈਕਟਰ ਜਿਹੜੇ ਆ ਉਹ ਪੈਂਚਰ ਹੋ ਜਾਣ, ਜੋ ਵੀ ਸਾਧਨ ਹੋਣਗੇ ਉਹ ਪੈਂਚਰ ਹੋ ਜਾਣ। ਤਾਂ ਕਿਉਂਕਿ ਪਹਿਲੀ ਤਾਂ ਗੱਲ ਆ, ਵੱਡੇ ਵੱਡੇ ਬੈਰੀਕੇਡ ਟੱਪਣੀ ਬਹੁਤ ਔਖੀ ਗੱਲ ਹੁੰਦੀ ਆ। ਪਹਿਲੀ ਪਹਿਲੀ ਲੇਅਰ, ਫਿਰ ਦੂਜੀ ਲੇਅਰ, ਵੱਖ-ਵੱਖ ਵੱਡੇ ਵੱਡੇ ਪੱਥਰ ਔਰ ਉੱਥੇ ਹੀ ਭਾਰੀ ਭਰਕਮ ਮਸ਼ੀਨਰੀ ਹੋਏਗੀ haryana police ਦੀ ਔਰ ਉੱਥੇ ਹੀ ਬਕਾਇਦਾ ਤੌਰ ਤੇ haryana police ਤਾਇਨਾਤ ਕਰ ਦਿੱਤੀ ਹੈ। ਮੌਕੇ ਦੇ ਉੱਪਰ ਹੀ ਦੱਸਿਆ ਜਾ ਰਿਹਾ, ਕਿਉਂਕਿ ਜਦੋਂ ਅਸੀਂ ਮੌਕੇ ਦੇ ਉੱਪਰ ਆਏ ਆ ਔਰ ਮੌਕੇ ਦੇ ਉੱਪਰ ਹੀ ਸਾਨੂੰ ਕਿਹਾ ਜਾ ਰਿਹਾ ਸੀਗਾ ਕਿ ਇੱਥੇ ਉੱਪਰ ਨਹੀਂ ਚੜ੍ਹਨਾ, ਤੁਸੀਂ ਵਾਪਸ ਜਾਓ, ਮੀਡੀਆ ਦਾ ਕਹਿਣ ਦੇ ਬਾਵਜੂਦ ਵੀ। ਪਰ ਤੁਸੀਂ ਸਮਝ ਸਕਦੇ ਹੋ ਕਿ ਕਿੰਨੇ ਸਖਤ ਨਿਰਦੇਸ਼ ਦਿੱਤੇ ਹੋਣਗੇ। ਔਰ ਉਸੇ ਤਰੀਕੇ ਨਾਲ ਦੂਸਰੇ ਪਾਸੇ ਵੀ ਇਸੇ ਤਰ੍ਹਾਂ ਦੇ ਇੰਤਜ਼ਾਮ ਨੇ ਔਰ ਵਿਚਾਲੇ ਜਿਹੜਾ ਇਹ ਜਿਹੜਾ ਇੱਕ ਨਦੀ ਦਾ ਰਸਤਾ ਹੈ, ਤਾਂ ਸਾਹਮਣੇ ਦੇਖੋਗੇ ਪਰਲੇ ਬੰਨੇ ਵੀ ਇਸੇ ਤਰੀਕੇ ਨਾਲ ਜੰਗੀ ਪੱਧਰ ਤੇ ਕੰਮ ਚੱਲ ਰਿਹਾ। ਵੱਡੇ ਵੱਡੇ ਪੱਥਰ ਜਿਹੜੇ ਆ ਉਹ ਲਿਆ ਕੇ ਰੱਖੇ ਜਾ ਰਹੇ ਨੇ ਸੜਕ ਦੇ ਵਿਚਾਲੇ। ਸੜਕ ਦੇ ਵਿਚਾਲੇ ਵੱਡੇ ਵੱਡੇ ਪੱਥਰ ਰੱਖ ਦਿੱਤੇ ਗਏ ਆ ਤਾਂ ਕਿ ਇਦਾਂ ਇਧਰੋਂ ਵੀ ਕੋਈ ਨਾ ਆ ਸਕੇ, ਕਿਉਂਕਿ ਇਸੇ border ਨੂੰ ਭੰਨਿਆ ਸੀ ਪਿਛਲੀ ਵਾਰ ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ ਤਾਂ ਇਸੇ border ਨੂੰ ਰੋਕਾਂ ਤੋੜ ਕੇ ਕਿਸਾਨ ਦਿੱਲੀ ਪਹੁੰਚ ਗਏ ਸੀ। ਪਰ ਇਸ ਵਾਰ ਸਖਤ ਇੰਸਟਰਕਸ਼ਨਸ ਹੈ, ਕਿਉਂਕਿ ਪਿਛਲੀ ਵਾਰ ਹਰਿਆਣਾ ਸਰਕਾਰ ਦੀ ਬੜੀ ਕਿਰਕਰੀ ਹੋਈ ਸੀ ਕਿ ਆਖਰਕਾਰ ਹਰਿਆਣਾ ਦੇ ਵਿੱਚੋਂ ਲੰਘ ਕੇ ਕਿਸਾਨ ਆ ਕਿਉਂ ਗਏ। ਹੁਣ ਇਸ ਵਾਰ ਤਾਂ ਹਦਾਇਤਾਂ ਦੱਸਿਆ ਜਾ ਰਿਹਾ ਇਹ ਵੀ ਦਿੱਤੀਆਂ ਕਿ ਜੇ ਕਿਤੇ ਉਹ ਟਰੈਕਟਰ ਦੇ ਵਿੱਚ ਹਰਿਆਣਾ ਚੋਂ ਪੈਟਰੋਲ ਪੰਪ ਦੇ ਵਿੱਚ ਤੇਲ ਵੀ ਪਿਆ ਤਾਂ ਉਸ ਦਾ ਵੀ ਜਿਹੜਾ ਲਾਇਸੈਂਸ ਹੈ ਉਹ ਸਸਪੈਂਡ ਕਰ ਦਿੱਤਾ ਜਾਣਾ। ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਇਹ ਤਿਆਰੀ ਦੇਖ ਸਕਦੇ ਹੋ, ਕੰਟੀਲੀਆਂ ਤਾਰਾਂ ਆ ਰਹੀਆਂ ਨੇ ਸਾਹਮਣੇ ਦੇਖੋਗੇ ਤੁਸੀਂ, ਕੰਟੀਲੀਆਂ ਕੰਡਿਆਂ ਵਾਲੀਆਂ ਜਾਂ ਕੰਡਿਆਲੀਆਂ ਤਾਰਾਂ ਆ ਰਹੀਆਂ ਨੇ। ਇਹ ਤਾਰਾਂ ਲਗਾ ਲਗਾ ਕੇ ਪੂਰਾ ਬਲੌਕ ਕਰ ਦਿੱਤਾ ਜਾ ਰਿਹਾ ਰਸਤਾ ਪੂਰਾ ਦਾ ਪੂਰਾ, ਕਿਉਂਕਿ ਕੋਈ ਵੀ ਕਸਰ ਨਾ ਰਹੇ। ਪਹਿਲਾਂ ਇੱਕ ਇੱਕ ਵਾਰ ਜਸ਼ਨ ਨੂੰ ਕਹੂੰਗਾ, ਜਸ਼ਨ ਇਸ ਪਾਸਿਓਂ ਦਿਖਾਓ ਜਰਾ, ਇਸ ਪਾਸੇ ਦਿਖਾਓ ਕਿ ਆਹ ਫਸਟ ਲੇਅਰ ਆ, ਆਹ ਫਸਟ ਲੇਅਰ ਆ ਬੈਰੀਕੇਡ ਦੀ। ਇਹ ਮੇਰੇ ਤੋਂ ਤਕਰੀਬਨ ਤੁਸੀਂ ਦੇਖੋ ਛੇ ਫੁੱਟ ਦੇ ਕਰੀਬ ਹੋਊਗੀ। ਇਹ ਇਹ ਪਹਿਲੀ ਲੇਅਰ ਆ, ਇਸ ਤਰ੍ਹਾਂ ਦੀ ਇੰਨੀ ਮੋਟੀ ਲੇਅਰ ਆ ਔਰ ਇਸ ਨੂੰ ਹੈਡਰਾ ਕ੍ਰੇਨ ਵੀ ਜਦੋਂ ਚੁੱਕਦੀ ਹੈ ਤਾਂ ਜ਼ੋਰ ਆਉਂਦਾ ਉਸ ਨੂੰ ਚੁੱਕਣ ਲਈ। ਔਰ ਉਸ ਤੋਂ ਬਾਅਦ ਅਗਲੀ ਲੇਅਰ ਦਿਖਾਓ ਔਰ ਇਸੇ ਤਰੀਕੇ ਨਾਲ ਮੋਟੇ-ਮੋਟੇ ਪੱਥਰ, ਪੱਥਰਾਂ ਦੀਆਂ ਛਲਾਂ ਲਾ ਦਿੱਤੀਆਂ ਗਈਆਂ ਤਾਂ ਕਿ ਕਿਸਾਨ ਰੋਕੇ ਜਾ ਸਕਣ, ਕਿਸਾਨ ਅੱਗੇ ਨਾ ਵਧਣ ਔਰ ਇੱਥੇ ਸਾਰੀ ਐਨਰਜੀ ਜਿਹੜੀ ਆ ਉਹਨਾਂ ਦੀ ਲੱਗ ਜਾਏ। ਤਾਂ ਹੁਣ ਮੌਕੇ ਦੇ ਉੱਪਰ ਦੇਖੋ ਤੁਸੀਂ, ਕੰਡਿਆਲੀ ਤਾਰ ਆ ਗਈ ਆ ਮੌਕੇ ਦੇ ਉੱਪਰ। ਪਹਿਲਾਂ ਉਰਲੇ ਬੰਨੇ ਦੇਖੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਕੰਡਿਆਲੇ ਉਹ ਜਿਹੜੇ ਨੁਕੀਲੀਆਂ ਕਿੱਲਾਂ ਲਾ ਦਿੱਤੀਆਂ ਗਈਆਂ, ਜਿਵੇਂ ਦਿੱਲੀ ਦੇ border ਦੇ ਉੱਪਰ ਲਾਈਆਂ ਸੀ, ਸਿੰਘੂ border ਦੇ ਉੱਪਰ, ਔਰ ਉਸੇ ਤਰੀਕੇ ਦੇ ਨਾਲ ਹੁਣ ਇਹ ਕੰਡਿਆਲੀ ਤਾਰ ਆ ਗਈ ਆ, ਗੋਲ ਚੱਕਰਾ ਚੱਕਰੀ ਜਿਹੜੀ ਆ ਉਹ ਬਣਾਈ ਹੋਈ ਆ। ਔਰ ਉਹਦੇ ਨਾਲ ਦੇਖੋ ਤੁਸੀਂ, ਹੁਣ ਇਹ ਦੇਖਦੇ ਆ ਕਿ ਇੰਤਜ਼ਾਮ ਕਰ ਕੀ ਰਹੇ ਨੇ, ਕਿਉਂਕਿ ਇਹ ਕੋਈ ਨਾ ਕੋਈ ਤਕੜੀ ਪਲੈਨਿੰਗ ਦੇ ਤਹਿਤ ਇਹ ਕੰਮ ਹੋ ਰਿਹਾ। haryana police ਦਾ, ਹਰਿਆਣਾ ਸਰਕਾਰ ਦਾ ਪੂਰਾ ਦਾ ਪੂਰਾ ਜ਼ੋਰ ਇਸ ਪਾਸੇ ਲੱਗ ਰਿਹਾ ਕਿ ਆਖਰਕਾਰ ਕਿਵੇਂ ਕਿਸਾਨਾਂ ਨੂੰ ਰੋਕਿਆ ਜਾਣਾ। ਤਾਂ ਇਹ ਤਸਵੀਰ ਦੇਖ ਸਕਦੇ ਹੋ ਤੁਸੀਂ, ਸ਼ੰਭੂ ਬੈਰੀਅਰ ਦੀ ਹੈ, ਸ਼ੰਭੂ border ਦੀ ਤਸਵੀਰ ਅਸੀਂ ਦਿਖਾ ਰਹੇ ਹਾਂ। ਜਦੋਂ ਪਿਛਲੀ ਵਾਰ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀ ਔਰ ਉਸ ਵੇਲੇ ਇੱਥੋਂ ਨਾਕੇ ਤੋੜ ਕੇ ਕਿਸਾਨ ਅੱਗੇ ਗਏ ਸੀ, ਪਰ ਇਸ ਵਾਰ ਹਰਿਆਣਾ ਸਰਕਾਰ ਦੀ, haryana police ਦੀ ਜ਼ਬਰਦਸਤ ਤਿਆਰੀ ਹੈ। ਦੇਖੋਗੇ ਤੁਸੀਂ ਤਾਂ ਹੁਣ ਜਿਹੜੀਆਂ ਵੱਡੀਆਂ ਵੱਡੀਆਂ ਤਾਰਾਂ ਨੇ, ਕੰਡਿਆਲੀਆਂ ਤਾਰਾਂ, ਉਹਨਾਂ ਨੂੰ ਲਾਇਆ ਜਾ ਰਿਹਾ ਇਸ ਪਾਸੇ। ਔਰ ਉਸ ਤੋਂ ਬਾਅਦ ਪਰਲੇ ਬੰਨੇ ਵੀ ਦੇਖੋ ਤੁਸੀਂ ਹਥੌੜਿਆਂ ਦੇ ਨਾਲ ਕਿਵੇਂ ਜ਼ਬਰਦਸਤ ਤਰੀਕੇ ਨਾਲ ਜੰਗੀ ਪੱਧਰ ਤੇ ਕੰਮ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਉੱਥੇ ਹੀ haryana police ਵੀ ਖੜੀ ਹੈ, ਭਾਰੀ ਪਲਟਨ ਜਿਹੜੀ ਆ ਪਿਛਲੇ ਪਾਸੇ ਖੜੀ ਨਜ਼ਰ ਆ ਰਹੀ ਹੈ ਹੈਡਰਾ ਕ੍ਰੇਨ ਦੇ ਨਾਲ। ਪਰ ਆਹ ਦਿਖਾਉਣੇ ਤੁਹਾਨੂੰ ਹੁਣ ਇਸ ਨੂੰ ਇੱਥੇ ਮੌਕੇ ਦੇ ਉੱਪਰ ਲਗਾ ਦਿੱਤਾ ਗਿਆ। ਔਰ haryana police ਵੀ ਦੇਖੋਗੇ ਤੁਸੀਂ ਹੈਡਰਾ ਦੇ ਪਿਛਲੇ ਬੰਨੇ haryana police ਖੜੀ ਹੈ ਬਕਾਇਦਾ ਤੌਰ ਤੇ, ਉਹਨਾਂ ਦੇ ਕੋਲੇ ਟੀਅਰ ਗੈਸ ਦੇ ਗੋਲੇ ਨੇ, ਹੰਝੂ ਗੈਸ ਵੀ ਵਰਤੀ ਜਾਏਗੀ, ਹਰ ਹਥਕੰਡਾ ਅਪਣਾਇਆ ਜਾਏਗਾ ਤਾਂ ਕਿ ਇਸ ਵਾਰ ਕਿਸਾਨ ਅੱਗੇ ਨਾ ਵੱਧ ਸਕਣ। ਤਾਂ ਦੂਸਰੇ ਪਾਸੇ ਉਧਰਲੇ ਬੰਨੇ ਵੀ ਜ਼ਬਰਦਸਤ ਹਲਚਲ ਹੋ ਰਹੀ ਹੈ। ਉਧਰਲੇ ਬੰਨੇ ਵੀ ਦੇਖੋ ਤੁਸੀਂ ਭਾਰੀ ਭਰਕਮ ਜਿਹੜੀਆਂ ਪੱਥਰ ਦੀਆਂ ਛਲਾਂ ਨੇ ਉਹ ਲਿਆ ਕੇ ਲਗਾਈਆਂ ਜਾ ਰਹੀਆਂ ਨੇ ਮੌਕੇ ਦੇ ਉੱਪਰ ਤਾਂ ਕਿ ਕਿਸਾਨਾਂ ਨੂੰ ਰੋਕਿਆ ਜਾ ਸਕੇ, ਮੌਕੇ ਦੇ ਉੱਪਰ ਕਿਸਾਨ ਅੱਗੇ ਨਾ ਵੱਧ ਸਕਣ। ਤਾਂ ਇਹ ਤਿਆਰੀ ਕੀਤੀ ਜਾ ਰਹੀ ਹੈ। ਸਾਹਮਣੇ ਦੇਖੋ ਦੂਸਰੇ ਪਾਸੇ ਵੀ ਦੂਸਰੇ ਪਾਸੇ ਵੀ ਹੈਡਰਾ ਕ੍ਰੇਨ ਜਿਹੜੀ ਹੈ ਉਹ ਲਿਆ ਕੇ ਹੈਡਰਾ ਕ੍ਰੇਨ ਦੇ ਨਾਲ ਹੀ ਵੱਡੇ ਵੱਡੇ ਪੱਥਰ ਜਿਹੜੇ ਆ ਉਹਨਾਂ ਨੂੰ ਰੱਖਿਆ ਜਾ ਰਿਹਾ ਉੱਪਰ ਅਗਲੇ ਬੰਨੇ। ਉਹ ਪਹਿਲਾ ਜਿਹੜਾ ਬੈਰੀਕੇਡ ਆ ਉਸ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਉਧਰਲੇ ਬੰਨੇ ਕਿਉਂਕਿ ਕਿਸਾਨ ਇਸ ਨੂੰ ਤੋੜ ਕੇ ਅੱਗੇ ਨਾ ਵੱਧ ਸਕਣ। ਤਾਂ ਇਹ ਤਸਵੀਰ ਜਿਹੜੀ ਆ ਦਿਖਾ ਰਹੇ ਹਾਂ ਅਸੀਂ ਤੁਹਾਨੂੰ ਸ਼ੰਭੂ ਬੈਰੀਅਰ ਤੋਂ ਕਿ ਜਿੱਥੇ ਕਿ ਜ਼ਬਰਦਸਤ ਤਰੀਕੇ ਦੇ ਨਾਲ ਇੰਤਜ਼ਾਮ ਕੀਤੇ ਜਾ ਰਹੇ ਨੇ ਬਕਾਇਦਾ ਤੌਰ ਤੇ। ਔਰ ਉੱਥੇ ਹੀ haryana police ਦੀਆਂ ਟੁਕੜੀਆਂ ਤਾਇਨਾਤ ਕਰ ਦਿੱਤੀਆਂ ਗਈਆਂ ਮੌਕੇ ਦੇ ਉੱਪਰ। ਆ ਦੇਖੋ ਇਧਰਲੇ ਬੰਨੇ ਵੱਡੇ ਪੱਥਰ ਲਗਾ ਦਿੱਤੇ ਔਰ ਦੂਸਰੇ ਬੰਨੇ ਹੁਣ ਆ ਤਿੱਖੀਆਂ ਕਿੱਲਾਂ ਜ਼ਰੂਰ ਇੱਕ ਵਾਰ ਜ਼ੂਮ ਕਰਕੇ ਮੈਂ ਚਾਹੁੰਦਾ ਤਸਵੀਰ ਦਿਖਾ ਦਿਓ, ਕਿਉਂਕਿ ਹਰ ਇੱਕ ਤੱਕ ਇਹ ਤਸਵੀਰ ਜ਼ਰੂਰ ਪਹੁੰਚਣੀ ਚਾਹੀਦੀ ਹੈ ਕਿ ਆਖਰਕਾਰ ਤਿਆਰੀ ਪ੍ਰਸ਼ਾਸਨ ਦੀ ਕਿਹੋ ਜਿਹੀ ਹੈ, ਤਿਆਰੀ police ਦੀ ਕਿਹੋ ਜਿਹੀ ਹੈ, police ਪ੍ਰਸ਼ਾਸਨ ਕਰ ਕੀ ਰਿਹਾ, haryana police ਨੇ, ਹਰਿਆਣਾ ਸਰਕਾਰ ਨੇ ਕਿੰਨੀ ਜ਼ਬਰਦਸਤ ਤਿਆਰੀ ਕੀਤੀ ਹੋਈ ਹੈ ਇਸ ਅੰਦੋਲਨ ਨੂੰ ਰੋਕਣ ਦੇ ਲਈ। ਕਿਉਂਕਿ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਵੱਲੋਂ ਇਹ ਐਲਾਨ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਐਮਐਸਪੀ ਸਮੇਤ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਜਾਣ, ਨਹੀਂ ਤਾਂ ਫਿਰ ਅਸੀਂ ਅੰਦੋਲਨ ਕਰਾਂਗੇ। ਅੰਦੋਲਨ ਪਿਛਲੀ ਵਾਰ ਜਿੱਦਾਂ ਦਾ ਅੰਦੋਲਨ ਹੋਇਆ ਸੀ ਉਹੋ ਜਿਹਾ ਹੀ ਅੰਦੋਲਨ ਹੋਏਗਾ ਔਰ ਉਸੇ ਨੂੰ ਦੇਖਦੇ ਹੋਇਆਂ ਇਹ ਇਹ ਪੂਰੇ ਦੇ ਪੂਰੇ ਇੰਤਜ਼ਾਮ ਕੀਤੇ ਜਾ ਰਹੇ ਆ। ਦਿਨ ਰਾਤ ਇੱਕ ਕਰਕੇ ਪ੍ਰਸ਼ਾਸਨ ਲੱਗਿਆ। ਔਰ ਦੂਸਰੇ ਬੰਨੇ ਦੀ ਤਸਵੀਰ ਵੀ ਅਸੀਂ ਤੁਹਾਨੂੰ ਦਿਖਾ ਦਿੰਨੇ ਆ। ਦੂਸਰੇ ਬੰਨੇ ਜਸ਼ਨ ਇੱਕ ਵਾਰ ਤਸਵੀਰ ਉਹ ਵੀ ਦਿਖਾ ਦਿਓ, ਜਿਹੜੇ ਲੋਕ ਕਿਉਂਕਿ ਟ੍ਰੈਫਿਕ ਪੂਰਾ ਦਾ ਪੂਰਾ ਬੰਦ ਹੋ ਗਿਆ, ਟੋਲ ਨਾਕਾ ਅੱਗੇ ਆਉਂਦਾ, ਟੋਲ ਨਾਕਾ ਪੂਰਾ ਦਾ ਪੂਰਾ ਬੰਦ ਹੋ ਗਿਆ, ਜਿਸ ਤੋਂ ਬਾਅਦ ਦੇਖ ਸਕਦੇ ਹੋ ਤੁਸੀਂ ਲੋਕ ਜਿਹੜੇ ਆ ਉਹ ਪੈਦਲ ਆਵਾਜਾਈ ਜਿਹੜੀ ਆ ਉਹ ਹੋ ਰਹੀ ਹੈ। ਜਿਹੜੇ ਪ੍ਰਵਾਸੀ ਮਜ਼ਦੂਰ ਨੇ ਜਾਂ ਹੋਰ ਲੋਕ ਇੱਧਰ ਉੱਧਰ ਆਉਣ ਵਾਲੇ ਨੇ, ਉਹ ਲੋਕ ਜ਼ਰੂਰ ਗੱਟੇ ਜਾਂ ਹੋਰ ਜਿਹੜਾ ਉਹਨਾਂ ਦਾ ਸਮਾਨ ਹੈ ਉਧਰੋਂ ਆ ਕੇ ਇੱਧਰੋਂ ਪੈਦਲ ਜਾ ਕੇ ਉਧਰੋਂ ਫਿਰ ਆਟੋ ਫੜ ਕੇ ਜਾਂ ਫਿਰ ਆਪਦੇ ਰਸਤੇ ਜਾਣਗੇ। ਤਾਂ ਦਿੱਲੀ ਜਿਹੜੇ ਜਾਣ ਵਾਲੇ ਜਾਂ ਦਿੱਲੀੋਂ ਆਉਣ ਵਾਲੇ ਨੇ ਉਹ ਜ਼ਰੂਰ ਦੇਖ ਲੈਣ ਕਿ ਪੂਰੇ ਦੇ ਪੂਰੇ ਰਸਤੇ ਡਾਇਵਰਟ ਕਰ ਦਿੱਤੇ ਆ। ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਔਰ ਕਮੈਂਟ ਬਾਕਸ ਦੇ ਵਿੱਚ ਵੀ ਪੂਰੀ ਦੀ ਪੂਰੀ ਖਬਰ ਜਿਹੜੀ ਆ ਉਹ ਪੋਸਟ ਕਰਾਂਗੇ, ਪੋਸਟ ਕਰ ਰਹੇ ਹਾਂ, ਤੁਸੀਂ ਉਸ ਨੂੰ ਪੜ੍ਹ ਕੇ ਵੀ ਦੇਖ ਸਕਦੇ ਹੋ ਕਿ ਰੂਟ ਕਿਹੜੇ-ਕਿਹੜੇ ਨੇ। ਤਾਂ ਜਿਹੜਾ ਪਟਿਆਲਾ ਡੀਸੀ ਦੇ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ, ਐਡਵਾਈਜ਼ਰੀ ਜਾਰੀ ਕੀਤੀ ਹੈ ਬਕਾਇਦਾ ਤੌਰ ਤੇ। ਤਾਂ ਇਹ ਇੰਤਜ਼ਾਮ ਹੈ, ਇਹ ਪ੍ਰਬੰਧ ਕੀਤੇ ਗਏ ਆ, ਜਿਸ ਨੂੰ ਦੇਖ ਸਕਦੇ ਹੋ ਤੁਸੀਂ ਕਿ ਕਿੰਨੇ ਜ਼ਬਰਦਸਤ ਮੌਕੇ ਦੇ ਉੱਪਰ ਪ੍ਰਬੰਧ ਕੀਤੇ ਜਾ ਰਹੇ ਆ। ਔਰ ਇਸ ਤਰੀਕੇ ਨਾਲ ਕੰਡਿਆਲੀਆਂ ਤਾਰਾਂ ਲਵੇਟ ਲਵੇਟ ਕੇ ਗੋਲ ਚੱਕਰਾਂ ਦੇ ਨਾਲ, ਗੋਲ ਸਰਕਲਸ ਦੇ ਨਾਲ ਉਹਨਾਂ ਨੂੰ ਅੱਗੇ ਰੱਖਿਆ ਜਾ ਰਿਹਾ, ਉਹਨਾਂ ਨੂੰ ਜਚਾਇਆ ਜਾ ਰਿਹਾ। ਤਾਂ ਇਹ ਅਸੀਂ ਤਸਵੀਰ ਤੁਹਾਨੂੰ ਮੌਕੇ ਦੀ ਦਿਖਾ ਰਹੇ ਹਾਂ। ਦੋਵੇਂ ਪਾਸੇ ਜ਼ਬਰਦਸਤ ਤਰੀਕੇ ਦੇ ਨਾਲ ਤਿਆਰੀ ਹੋ ਰਹੀ ਹੈ। ਉੱਥੇ ਕਿਸਾਨ ਇਹ ਗੱਲ ਕਹਿ ਰਹੇ ਆ ਕਿ ਅਸੀਂ border ਦੇ ਉੱਪਰ ਤਮਾਮ ਰੋਕਾਂ ਤੋੜਨ ਦਾ ਸਮਾਨ ਨੇੜੇ ਤੇੜੇ ਦੇ ਪਿੰਡਾਂ 'ਚ ਪਹੁੰਚਾ ਚੁੱਕੇ ਹਾਂ, ਪਰ ਇਹ ਤਿਆਰੀ ਜਿਹੜੀ ਹੈ ਇਹ ਇਸ ਵਾਰ ਅੰਦੋਲਨ ਨੂੰ ਨਾਕਾਮ ਕਰਨ ਦੀ ਪੂਰੀ ਦੀ ਪੂਰੀ ਤਿਆਰੀ ਹੈ, ਕਿਉਂਕਿ ਸਰਕਾਰ ਨੇ ਪਿਛਲੀ ਵਾਰ ਦੇਖ ਲਿਆ ਕਿ ਇੱਥੇ ਰੋਕਾਂ ਜਿਹੜੀਆਂ ਸੀਗੀਆਂ ਇੱਥੋਂ ਤੋੜ ਕੇ ਜਦੋਂ ਕਿਸਾਨ ਗਏ ਤਾਂ ਸਰਕਾਰ ਨੇ ਇੰਨਾ ਅਸੈਸਮੈਂਟ ਨਹੀਂ ਲਾਇਆ ਸੀ, ਇੰਨਾ ਸਰਕਾਰ ਨੂੰ ਅੰਦਾਜ਼ਾ ਨਹੀਂ ਸੀ ਕਿ ਐਵੇਂ ਪਹੁੰਚ ਜਾਣਗੇ ਕਿਸਾਨ। ਪਰ ਹੁਣ ਆਹ ਦੇਖੋ, ਇਸ ਤਰ੍ਹਾਂ ਦੀ ਤਿਆਰੀ ਪਿਛਲੀ ਵਾਰ ਨਹੀਂ ਸੀ, ਕਿਉਂਕਿ ਪੂਰਾ ਦਾ ਪੂਰਾ ਅੰਦੋਲਨ ਅਸੀਂ ਕਵਰ ਕੀਤਾ, ਕੱਲੀ ਕੱਲੀ ਤਸਵੀਰ pro punjab tv ਦੇ ਰਾਹੀਂ ਅਸੀਂ ਤੁਹਾਨੂੰ ਦਿਖਾਉਂਦੇ ਰਹੇ ਹਾਂ। ਜਦੋਂ ਪੰਜਾਬ ਦੇ ਪਿੰਡਾਂ ਦੇ ਵਿੱਚ ਅੰਦੋਲਨ ਚੱਲ ਰਿਹਾ ਸੀ, ਹਰਿਆਣੇ ਦੇ ਪਿੰਡਾਂ ਦੇ ਵਿੱਚ ਅੰਦੋਲਨ ਚੱਲ ਰਿਹਾ ਸੀ, ਔਰ ਉਸ ਤੋਂ ਬਾਅਦ ਫਿਰ ਜਦੋਂ ਇੱਥੋਂ ਇਸ ਤਰ੍ਹਾਂ ਦੀਆਂ ਰੋਕਾਂ ਤੋੜ ਕੇ ਕਿਸਾਨ ਜਦੋਂ ਅੱਗੇ ਵਧੇ ਸੀ ਤਾਂ ਉਹ ਕੱਲੀ ਕੱਲੀ ਤਸਵੀਰ pro punjab tv ਤੇ ਤੁਸੀਂ ਦੇਖੀ ਹੈ। ਔਰ ਅਜੇ ਵੀ ਜੇ ਤੁਸੀਂ ਦੇਖਣਾ ਹੋਵੇ ਤਾਂ ਉਹਨਾਂ ਦਿਨਾਂ ਨੂੰ ਯਾਦ ਕਰਨਾ ਹੋਵੇ ਤਾਂ ਤੁਸੀਂ ਦੇਖ ਸਕਦੇ ਹੋ, ਬਹੁਤ ਸਾਰੇ ਵਿਜ਼ੂਅਲਸ, ਬਹੁਤ ਸਾਰੀਆਂ ਤਸਵੀਰਾਂ ਜਿਹੜੀਆਂ ਸਾਡੇ ਫੇਸਬੁੱਕ ਪੇਜ ਤੇ, YouTube ਦੇ ਉੱਪਰ ਅਜੇ ਵੀ ਹੈਗੀਆਂ ਨੇ, ਤਾਂ ਉਹ ਦੇਖ ਸਕਦੇ ਹੋ ਤੁਸੀਂ। ਤਾਂ ਇਸ ਤਰ੍ਹਾਂ ਦੀ ਤਿਆਰੀ ਨਹੀਂ ਸੀ, ਕਿਉਂਕਿ ਕੱਲੀ ਕੱਲੀ ਮੂਵਮੈਂਟ ਨੂੰ ਅਸੀਂ ਉਦੋਂ ਕਵਰ ਕੀਤਾ, ਪਰ ਇਸ ਵਾਰ ਜਿਹੜੀ ਹੈ ਜ਼ਬਰਦਸਤ ਤਰੀਕੇ ਦੀ ਤਿਆਰੀ ਹੈ, ਜ਼ਬਰਦਸਤ ਤਰੀਕੇ ਦੀ ਮੂਵਮੈਂਟ ਹੈ ਔਰ ਜ਼ਬਰਦਸਤ ਤਰੀਕੇ ਦੇ ਨਾਲ ਇੱਥੋਂ haryana police ਔਰ ਹਰਿਆਣਾ ਸਰਕਾਰ ਦੇ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ ਤਾਂ ਕਿ ਟਰੈਕਟਰ ਜਿਹੜੇ ਆ ਉਹ ਖਾਸ ਤੌਰ ਤੇ ਅੱਗੇ ਨਾ ਜਾ ਸਕਣ, ਟਰਾਲੀਆਂ ਅੱਗੇ ਨਾ ਜਾ ਸਕਣ। ਤਾਂ ਸ਼ਾਇਦ ਹੁਣ ਇੰਤਜ਼ਾਮ ਦੇਖਣ ਦੇ ਲਈ, ਪ੍ਰਬੰਧ ਦੇਖਣ ਦੇ ਲਈ, ਦੇਖੋ ਤੁਸੀਂ ਹੂਟਰਾਂ ਵਾਲੀ ਗੱਡੀ ਆ ਰਹੀ ਹੈ ਸ਼ੂਕਦੀ ਹੋਈ, ਤਾਂ ਪ੍ਰਬੰਧ ਦੇਖਣ ਲਈ ਸ਼ਾਇਦ ਅੱਗੇ ਕੋਈ ਜਿਪਸੀ ਗੱਡੀ ਆਈ ਹੈ, ਦੇਖ ਸਕਦੇ ਹੋ ਤੁਸੀਂ। ਤਾਂ ਇਹੋ ਜਿਹੇ ਪ੍ਰਬੰਧ, ਇਹੋ ਜਿਹੀ ਨਿਗਰਾਨੀ ਰੱਖੀ ਜਾ ਰਹੀ ਹੈ। ਕੱਲੀ ਕੱਲੀ ਮੂਵਮੈਂਟ ਦੇ ਉੱਪਰ ਦਿਨ ਰਾਤ ਇੱਕ ਕਰਕੇ ਹਰਿਆਣਾ ਸਰਕਾਰ ਤੇ ਹਰਿਆਣਾ ਪ੍ਰਸ਼ਾਸਨ ਲੱਗਿਆ ਹੋਇਆ ਤਾਂ ਕਿ ਇਸ ਮੂਵਮੈਂਟ ਨੂੰ ਨਾਕਾਮ ਕੀਤਾ ਜਾ ਸਕੇ, ਜਿਵੇਂ ਮਰਜ਼ੀ ਕਰਕੇ ਰੋਕਿਆ ਜਾ ਸਕੇ, ਸਾਰੀ ਦੀ ਸਾਰੀ ਐਨਰਜੀ ਜਿਹੜੀ ਹੈ ਉਹ ਇੱਥੇ ਹੀ ਲੱਗ ਜਾਵੇ ਕਿਸਾਨਾਂ ਦੀ। ਮੇਬੀ ਸ਼ਾਇਦ ਐਂਬੂਲੈਂਸ ਐਂਬੂਲੈਂਸ ਹੈ ਸ਼ਾਇਦ, ਔਰ ਐਂਬੂਲੈਂਸ ਇੱਥੋਂ ਵਾਪਸ ਮੋੜੀ ਜਾ ਰਹੀ ਹੈ, ਕਿਉਂਕਿ ਇਸ ਤੋਂ ਪਹਿਲਾਂ ਕਈ ਅਧਿਕਾਰੀ ਆ ਕੇ ਗਏ ਆ, ਪਰ ਇਹ ਐਂਬੂਲੈਂਸ ਆ ਸਾਹਮਣੇ ਦੇਖ ਸਕਦੇ ਹੋ ਤੁਸੀਂ, ਔਰ ਇਹ ਐਂਬੂਲੈਂਸ ਦਾ ਰਸਤਾ ਜਿਹੜਾ ਉਹ ਡਾਇਵਰਟ ਕੀਤਾ ਜਾ ਰਿਹਾ, ਹੁਣ ਵਾਪਸ ਮੋੜਿਆ ਜਾ ਰਿਹਾ ਐਂਬੂਲੈਂਸ ਨੂੰ। ਤਾਂ ਇਹ ਤਸਵੀਰ ਜਿਹੜੀ ਆ ਦੇਖ ਸਕਦੇ ਹੋ ਤੁਸੀਂ ਕਿ ਮੌਕੇ ਦੇ ਉੱਪਰ ਚੱਲ ਕੀ ਰਿਹਾ, ਮੌਕੇ ਦਾ ਮਾਹੌਲ ਕੀ ਹੈ, ਇਹ ਦੇਖ ਸਕਦੇ ਹੋ ਤੁਸੀਂ। ਔਰ ਉੱਥੇ ਹੀ ਦੂਸਰੇ ਬੰਨੇ ਜੇ ਤੁਹਾਨੂੰ ਤਸਵੀਰ ਅਸੀਂ ਦਿਖਾਈਏ ਤਾਂ ਮੌਕੇ ਦੇ ਉੱਪਰ ਦੇਖੋਗੇ ਇਧਰੋਂ ਇਸ ਪਾਸੇ ਪੂਰਾ ਦਾ ਪੂਰਾ ਇੰਤਜ਼ਾਮ ਜਿਹੜਾ ਉਹ ਕੀਤਾ ਗਿਆ ਹਰਿਆਣਾ ਸਰਕਾਰ ਦੇ ਵੱਲੋਂ, haryana police ਦੇ ਵੱਲੋਂ ਰੋਕਣ ਦੇ ਲਈ। ਪਿੱਛੇ ਤਮਾਮ ਅਧਿਕਾਰੀ ਜਿਹੜੇ ਨੇ ਉਹ ਮੌਜੂਦ ਨੇ, haryana police ਦੇ, ਹਰਿਆਣਾ ਸਰਕਾਰ ਦੇ।
ਤਾਂ ਕਿ ਰੋਕਿਆ ਜਾ ਸਕੇ ਇੱਥੇ ਹੀ ਕਿਸਾਨਾਂ ਨੂੰ। ਤਾਂ ਉੱਥੇ ਹੀ ਜੰਗੀ ਪੱਧਰ ਦੇ ਉੱਪਰ ਕਿਸਾਨ ਵੀ ਲੱਗੇ ਹੋਏ ਆ। ਤਾਂ ਦੂਸਰਾ ਰਸਤਾ ਜਿਹੜਾ ਜਸ਼ਨ ਨੂੰ ਕਹੂੰਗਾ, ਜਸ਼ਨ ਇੱਕ ਵਾਰ ਇੱਧਰ ਦਾ ਰਸਤਾ ਦਿਖਾ ਦਿਓ ਮੌਕੇ ਦੇ ਉੱਪਰ। ਤਾਂ ਮੈਂ ਮੌਕੇ ਦੇ ਉੱਪਰ ਇਸ ਵੇਲੇ ਸ਼ੰਭੂ border ਤੇ pro punjab tv ਦੇ ਰਾਹੀਂ ਤੁਹਾਨੂੰ ਤਸਵੀਰ ਦਿਖਾ ਰਿਹਾ ਮੈਂ। ਵਿਚਾਲੇ ਜਿਹੜੀ ਜਗ੍ਹਾ ਹੈ, ਇਹ ਇਸ ਜਗ੍ਹਾ ਦੇ ਵਿੱਚੋਂ ਵੀ ਪਿਛਲੀ ਵਾਰ ਕਿਸਾਨ ਨਿਕਲ ਗਏ ਸੀ, ਪਰ ਹੁਣ ਇੱਥੇ ਵੱਡੇ ਵੱਡੇ ਟੋਏ ਪੱਟ ਦਿੱਤੇ ਗਏ ਆ। ਆ ਜਿਹੜਾ ਸਾਹਮਣੇ ਦੇਖੋਗੇ ਤੁਸੀਂ, ਇਹ ਪਾਣੀ ਵਗ ਰਿਹਾ, ਇਹਦੇ ਵਿੱਚੋਂ ਵੱਡੇ ਵੱਡੇ ਟੋਏ ਪੱਟ ਦਿੱਤੇ ਗਏ ਆ। ਇੱਥੇ ਵੀ ਥੱਲੇ ਇੱਕ ਜੇਸੀਬੀ ਸ਼ਾਇਦ ਖੜੀ ਤੁਹਾਨੂੰ ਨਜ਼ਰ ਆ ਜਾਵੇ ਤਾਂ, ਔਰ ਥੱਲੇ ਅਜੇ ਵੀ ਇੱਕ ਕ੍ਰੇਨ ਖੜੀ ਹੈ, ਔਰ ਉਸ ਤੋਂ ਪਹਿਲਾਂ ਪੱਥਰ ਹੀ ਪੱਥਰ ਲਾ ਦਿੱਤੇ ਗਏ ਆ ਕਿ ਕਿਸੇ ਵੀ ਤਰੀਕੇ ਦੇ ਨਾਲ ਕਿਸਾਨ ਅੱਗੇ ਨਾ ਵੱਧ ਸਕਣ, ਕਿਸਾਨ ਅੱਗੇ ਨਾ ਪਹੁੰਚ ਸਕਣ। ਔਰ ਉੱਥੇ ਹੀ ਇਸ ਦੇ ਨਾਲ ਨਾਲ haryana police ਦੀਆਂ ਟੁਕੜੀਆਂ ਤਾਇਨਾਤ ਕਰ ਦਿੱਤੀਆਂ ਗਈਆਂ, ਬਕਾਇਦਾ ਤੌਰ ਤੇ ਸੀਨੀਅਰ ਅਧਿਕਾਰੀ ਸੁਪਰਵਿਜ਼ਨ ਕਰ ਰਹੇ ਆ, ਕਿਉਂਕਿ ਜਿਹੜੇ ਅੰਬਾਲਾ ਜ਼ਿਲ੍ਹੇ ਦੇ ਜਾਂ ਨੇੜੇ ਤੇੜੇ ਦੇ ਜ਼ਿਲ੍ਹਿਆਂ ਦੇ ਅਫਸਰ ਆ, ਉਹਨਾਂ ਨੂੰ ਜ਼ਬਰਦਸਤ ਜ਼ਿੰਮੇਵਾਰੀਆਂ ਉਹਨਾਂ ਤੇ ਪੈ ਗਈਆਂ ਉਹਨਾਂ ਨੂੰ, ਕਿਉਂਕਿ ਦਿਨ ਰਾਤ ਮੋਨੀਟਰਿੰਗ ਕਰਨੀ ਪੈ ਰਹੀ ਹੈ, ਦਿਨ ਰਾਤ ਮੌਕੇ ਦੇ ਉੱਪਰ ਡਿਊਟੀ ਦੇਣੀ ਪੈ ਰਹੀ ਹੈ ਕਿ ਆਖਰਕਾਰ ਇੰਤਜ਼ਾਮ ਕਿਹੋ ਜਿਹੇ ਹੋ ਰਹੇ ਆ, ਕੱਲੀ ਕੱਲੀ ਚੀਜ਼ ਜਿਹੜੀ ਹੈ ਉਹ ਨੋਟ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਹੈ ਕੀ ਮਾਹੌਲ? ਤਾਂ ਇਸ ਪਾਸੇ ਵੀ ਦੇਖੋਗੇ ਵੱਡੇ ਵੱਡੇ ਪੱਥਰ ਆ, ਉਸ ਦੇ ਥੱਲੇ ਇਸ ਤਰੀਕੇ ਦੇ ਨਾਲ ਸੀਮੈਂਟ ਬਜਰੀ ਦਾ ਜਿਹੜਾ ਘੋਲ ਆ ਉਹ ਪਾ ਦਿੱਤਾ ਗਿਆ। ਤਾਂ ਇਹ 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 ਤਸਵੀਰ ਆ, ਇਹ ਇਹ ਦੇਖੋਗੇ ਤੁਸੀਂ ਤਾਂ ਇਹ ਪਹਿਲੇ ਬੈਰੀਕੇਡ ਤੋਂ ਬਾਅਦ ਇਸ ਤਰੀਕੇ ਦੇ ਨਾਲ, ਔਰ ਉਸ ਤੋਂ ਬਾਅਦ ਫਿਰ ਅਗਲੇ ਪਾਸੇ ਵੀ ਠੀਕ ਇਸੇ ਤਰੀਕੇ ਦੇ ਨਾਲ ਇੰਤਜ਼ਾਮ ਕੀਤੇ ਗਏ ਆ, ਇਸੇ ਤਰੀਕੇ ਨਾਲ ਪ੍ਰਬੰਧ ਕੀਤੇ ਗਏ। ਔਰ ਹੁਣ ਇਸ ਪਾਸੇ ਦੇਖੋਗੇ ਤਾਂ ਕਈਆਂ ਦੇ ਨਾਲ ਕਈਆਂ ਦੇ ਨਾਲ ਜ਼ਬਰਦਸਤ ਤਰੀਕੇ ਨਾਲ haryana police ਔਰ ਹਰਿਆਣਾ ਸਰਕਾਰ ਦੇ ਵੱਲੋਂ ਇਹ ਤਿਆਰੀ ਕੀਤੀ ਜਾ ਰਹੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪਿਛਲੀ ਵਾਰ ਜਦੋਂ ਕਿਸਾਨ ਇੱਥੋਂ ਟੱਪੇ ਸੀ ਤਾਂ ਪਹਿਲੀਆਂ ਰੋਕਾਂ ਇੱਥੋਂ ਹੀ ਤੋੜੀਆਂ ਸੀ ਉਹਨਾਂ ਨੇ। ਇਸ ਕਰਕੇ ਜਿਸ ਤਰੀਕੇ ਦੇ ਨਾਲ ਇੰਤਜ਼ਾਮ ਜਿਹੜੇ ਨੇ ਤਾਂ ਨਾਲ ਦੀ ਨਾਲ ਹੀ ਚਹਿਲ ਪਹਿਲ ਜਿਹੜੀ ਹੈ ਉਹ ਦੇਖ ਸਕਦੇ ਹੋ ਤੁਸੀਂ, ਨਾਲ ਦੀ ਨਾਲ ਹੀ ਚਹਿਲ ਪਹਿਲ ਜਿਹੜੀ ਹੈ ਉਹ ਹੋਣੀ ਸ਼ੁਰੂ ਹੋ ਜਾਂਦੀ ਹੈ। ਤਾਂ ਹੁਣ ਦੇਖੋ ਤੁਸੀਂ ਮੌਕੇ ਦੇ ਉੱਪਰ ਭਾਰੀ police ਜਿਹੜੀ ਹੈ ਉਹ ਤਾਇਨਾਤ ਕੀਤੀ ਗਈ ਹੈ, ਔਰ ਉੱਥੇ ਹੀ police ਦੇ ਜਿਹੜੇ ਉਹ ਅਧਿਕਾਰੀ ਵੀ ਆ ਰਹੇ ਨੇ ਇਸ ਪਾਸੇ ਨੂੰ, ਇਸ ਪਾਸੇ ਬੈਠੇ ਵੀ ਨਜ਼ਰ ਆ ਰਹੇ ਆ। ਔਰ ਉੱਥੇ ਹੀ ਦੱਸ ਦਈਏ ਤੁਹਾਨੂੰ ਕਿ ਇਹ ਜਿਹੜੀ ਤਸਵੀਰ ਆ, ਓਕੇ, ਤਾਂ ਇਹ ਸੀਨੀਅਰ ਜਿਹੜੇ ਅਧਿਕਾਰੀ ਨੇ ਇਹ ਕਹਿੰਦੇ ਕਿ ਤੁਸੀਂ ਪਿੱਛੇ ਜਾ ਕੇ ਤਸਵੀਰ ਦਿਖਾ ਸਕਦੇ ਹੋ। ਇੱਥੇ ਸਰ ਕਿਹੜੀ ਕੋਈ ਐਮਰਜੈਂਸੀ ਥੋੜੀ ਲੱਗੀ ਹੈ?
ਇੱਥੇ ਨਹੀਂ ਬਣਾ ਸਕਦੇ ਵੀਡੀਓ,
ਕੋਈ ਪਾਬੰਦੀ ਲਾਈ ਹੈ? ਤਾਂ ਔਰ ਇਹ ਤਿਆਰੀਆਂ ਤੁਸੀਂ ਦੇਖ ਹੀ ਸਕਦੇ ਹੋ, ਤੁਸੀਂ ਸਮਝ ਹੀ ਸਕਦੇ ਹੋ ਕਿ ਕਿਸ ਤਰੀਕੇ ਦੇ ਇੰਸਟਰਕਸ਼ਨਸ ਦਿੱਤੇ ਹੋਣਗੇ, ਜਿਸ ਤੋਂ ਬਾਅਦ ਇਹ ਫੋਰਸ ਦਾ ਹੁਣ ਤੋਂ ਇਹ ਹਾਲ ਹੈ। ਤਾਂ ਇਹ ਸਮਝ ਸਕਦੇ ਹੋ ਤੁਸੀਂ ਪੂਰੀ ਦੀ ਪੂਰੀ ਇਹ ਤੇ ਇਸ ਤਰ੍ਹਾਂ ਦੇ ਇੰਤਜ਼ਾਮ haryana police ਦੇ ਵੱਲੋਂ, ਹਰਿਆਣਾ ਸਰਕਾਰ ਦੇ ਵੱਲੋਂ ਕੀਤੇ ਜਾ ਰਹੇ ਆ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਐਕਸ਼ਨ ਹੋਏਗਾ ਉਸ ਨੂੰ ਇੱਥੇ ਹੀ ਰੋਕ ਲਿਆ ਜਾਵੇ। ਕੈਮਰਾ ਪਰਸਨ ਜਸ਼ਨ ਦੇ ਨਾਲ Vikram Singh, pro Punjab T V, Shambhu border, Haryana.